ਲਓ ਜੀ ਦੋਸਤੋ, ਜਿਹੜੇ ਭਰਾ ਵੱਡੀ ਹਾਈਟ ਦੀ ਘੋੜੀ ਲੱਭਦੇ ਸੀ ਨਾ, ਨੁਕਰੇ ਬੱਚੇ ਦੇਣ ਵਾਲੇ, ਸੁਨੱਖੀ ਭਾਲਦੇ ਆ, ਤਾਂ ਵੀਡੀਓ ਪੂਰੀ ਦੇਖ ਲਓ, ਤੁਹਾਡੀ ਭਾਲ ਮੌਕੇ। ਪਹਿਲਾਂ ਤਾਂ ਸਵਾਗਤ ਆ ਸਾਰੇ ਭਰਾਵਾਂ ਦਾ ਬਾਬਾ Jita Stud Farm YouTube channel ਦੇ ਉੱਤੇ। ਜਿਹੜੇ ਭਰਾ ਇਹ ਵੀਡੀਓ ਫੇਸਬੁੱਕ ਪੇਜ ਤੇ ਦੇਖਦੇ, ਉਹਨਾਂ ਦਾ ਵੀ ਤਹਿ ਦਿਲੋਂ ਸਵਾਗਤ ਹੈ, ਜੀ ਆਇਆਂ ਨੂੰ। ਦੋਸਤੋ, ਨਵੀਂ ਸਵੇਰ ਨਵੇਂ ਜਾਨਵਰ ਦੀ ਵੀਡੀਓ ਨਾਲ ਹਾਜ਼ਰ ਹੋਏ ਹਾਂ ਤੁਹਾਡੇ ਸਾਹਮਣੇ। ਅੱਜ ਦੀ ਵੀਡੀਓ 12 ਅਪ੍ਰੈਲ 2025 ਦੀ। ਦੋਸਤੋ, ਅੱਜ ਹਾਈਟ ਦੇ ਨਾਲ ਨਾਲ ਲੈਂਥ ਵੀ ਬਹੁਤ ਆ ਘੋੜੀ ਦੀ, ਬਰੀਕੀ ਬਹੁਤ ਆ ਤੇ ਨੁਕਰੇ ਬੱਚੇ ਦੇਣ ਦੇ ਵੀ 100% ਚਾਂਸ ਆ। ਬਾਕੀ ਸਾਰੀ ਡਿਟੇਲ ਆ ਜਿਹੜੀ ਕੱਲੀ ਕੱਲੀ ਵੀਡੀਓ ਦੇ ਵਿੱਚ ਦਵਾਂਗੇ। ਤੁਸੀਂ ਵੀਡੀਓ ਸ਼ੁਰੂ ਹੋਣ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਚਲਦੀ ਚਲਦੀ ਵੀਡੀਓ ਨੂੰ ਲਾਈਕ, ਕਮੈਂਟ ਤੇ ਸ਼ੇਅਰ ਕਰ ਦਿਓ। ਜੇ ਤੁਹਾਨੂੰ ਵੀਡੀਓ ਪਸੰਦ ਆਈ, ਕਮੈਂਟਾਂ 'ਚ ਜ਼ਰੂਰ ਦੱਸਿਓ, ਕਿਉਂਕਿ ਤੁਹਾਡੇ ਲਈ ਰੋਜ਼ ਆਪਾਂ ਚੰਗੇ ਤੋਂ ਚੰਗਾ ਜਾਨਵਰ ਜਾਇਜ਼ ਰੇਟ ਤੇ ਲਿਆਉਂਦੇ ਆ। ਮਿੱਤਰੋ, ਫਾਰਮ ਤੇ ਜਾਨਵਰ ਤਾਂ ਬਾਬੇ ਦੀ ਕਿਰਪਾ ਨਾਲ 25-30 ਖੜੇ ਆ, ਸਾਰੇ ਤਰ੍ਹਾਂ ਦੇ ਖੜੇ ਆ, ਪਰ ਘੋੜੀਆਂ ਵਿੱਚੋਂ ਸਾਰਿਆਂ ਤੋਂ ਜ਼ਿਆਦਾ ਹਾਈਟ ਦੀ ਘੋੜੀ ਆਪਣੇ ਕੋਲ ਇਸ ਵਕਤ ਇਹ ਖੜੀ ਹੈ। ਲਿੱਸੀ ਜ਼ਰੂਰ ਆ, ਪਰ ਘੋੜੀ ਦੀਆਂ ਬਨਾਵਟਾਂ ਬਣਤਰਾਂ ਦੇ ਚੈੱਕ ਕਰੋ ਤੇ ਖਾਨਦਾਨ ਵੀ ਪੂਰਾ ਤਕੜਾ। ਕਿਸੇ ਟਾਈਮ ਜਿਵੇਂ ਅੱਜ ਦੇ ਟਾਈਮ ਸਮੁੰਦਰ ਦਾ ਨਾਂ ਚੱਲਦਾ ਨਾ, ਇਹਦੇ ਬਾਪ ਦਾ ਵੀ ਪੂਰੀ ਤੂਤੀ ਬੋਲਦੇ ਸੀ। ਮਾਝੇ ਏਰੀਏ 'ਚ ਇਹਦਾ ਪਿਓ ਖੜਾ ਸੀ। ਤੇ ਸਾਰੀ ਡਿਟੇਲ ਦਵਾਂ ਕਿਹੜੇ ਘੋੜੇ ਦੀ ਬਸ ਤੁਸੀਂ ਪੂਰੀ ਵੀਡੀਓ ਦੇਖ ਲਿਓ। ਤੇ ਆਪ ਪਹਿਲਾਂ ਵੀਡੀਓ ਵੱਲ ਨੂੰ ਵੱਧਦੇ ਹਾਂ। ਦੋਸਤੋ, ਗਲਡੀ ਚੰਬੀ ਵੀ ਕਹਿ ਦਿੰਦੇ ਆਪਾਂ, ਅੱਡ ਅੱਡ ਏਰੀਆ 'ਚ ਅੱਡ ਅੱਡ ਨਾਮ ਹੈ ਇਹਦੇ। ਜਿਵੇਂ ਮਾਲਵੇ 'ਚ ਗਲਡੀ ਚੰਬੀ ਕਹਿ ਦਿੰਦੇ, ਕੋਈ ਇਹਨੂੰ ਚੀਨਾ ਰੰਗ ਵੀ ਕਹਿ ਦਿੰਦਾ ਹਨਾ। ਤੇ ਘੋੜੀ ਲਿਆਏ ਆ, ਹਾਈਟ ਪਹਿਲਾਂ ਚੈੱਕ ਕਰ ਲਓ, ਆਪਦੇ ਅੰਦਾਜ਼ੇ ਨਾਲ ਜ਼ਰੂਰ ਦੱਸੋ ਕਿੰਨੀ, ਨਹੀਂ ਆਪਾਂ ਲਾਸਟ ਤੇ ਦੱਸਾਂਗੇ। ਬਾਲ ਭੌਰੀਆਂ ਸਾਫ਼, ਮੱਥੇ ਵਾਲੀ ਭੌਰੀ ਜਮਾਂ ਉੱਚੀ ਆ, ਅੰਦਰ ਦੀ ਵੀ ਸਾਫ਼ ਆ, ਮੌਕੇ ਤੇ ਘੋੜੀ ਖਾਲੀ ਆ। ਸੁੰਬ ਦਾ ਸਾਈਜ਼, ਲੈਂਥ ਦੇਖੋ ਲੰਬਾਈ ਕਿੰਨੀ ਆ, ਆਮ ਘੋੜਾ ਵੀ ਇੰਨਾ ਲੰਮਾ ਨਹੀਂ ਹੁੰਦਾ ਜਿੰਨੀ ਲੰਬਾਈ ਆ ਘੋੜੀ ਦੀ। ਹਾਈਟ ਦੇ ਨਾਲ ਨਾਲ ਗਰਦਨ ਦੀ ਲੈਂਥ ਵੀ ਬਹੁਤ ਆ, ਨਹੀਂ ਤਾਂ ਹਾਈਟ ਤਾਂ ਆ ਜਾਂਦੀ ਪਰ ਧੌਣ ਕਈ ਵਾਰ ਜਾਨਵਰ ਦੀ ਛੋਟੀ ਰਹਿ ਜਾਂਦੀ ਹੈ। ਤੁਸੀਂ ਦੇਖੋ ਧੌਣ ਵੀ ਪੂਰੀ ਲੰਮੀ ਆ, ਲੰਬੀ ਦੇ ਨਾਲ ਨਾਲ ਪਤਲੀ ਧੌਣ ਆ, ਸੁਨੱਖਾ ਕੰਨ ਆ, ਹੱਥਾਂ ਪੈਰਾਂ ਦੀ ਜਮਾਂ ਸਾਫ਼ ਆ। ਤੇ ਮਿੱਤਰੋ, ਸਵਾਰੀ ਦੀ ਵੀ ਘੋੜੀ ਸਾਫ਼ ਆ, ਤੁਰਦੀ ਰੇਵੀ ਆ, ਚੱਲ ਸੋਹਣਾ ਤੁਰਦੀ ਆ। ਤੇ ਪਹਿਲਾਂ ਇਹਦੇ ਹੁਣ ਖਾਨਦਾਨ ਦੀ ਗੱਲ ਕਰੀਏ ਤਾਂ ਮਹੰਤਾਂ ਵਾਲੇ ਘੋੜੇ ਦੀ ਆ ਜੀ ਆਪ। ਮਹੰਤਾਂ ਵਾਲਾ ਘੋੜਾ ਸੁਲਤਾਨ ਹੁੰਦਾ ਸੀ ਜੀ, ਮਾਝੇ ਏਰੀਏ 'ਚ ਪਿੰਡ ਆ ਮਹੰਤਾਂ ਵਾਲਾ, ਤੇ ਉੱਥੇ ਘੋੜਾ ਹੁੰਦਾ ਸੀ ਸੁਲਤਾਨ, ਉਹਦੀ ਦੱਸੀ ਹੈ ਜੀ। ਉਮਰ ਹੈਗੀ ਘੋੜੀ 7 ਸਾਲ ਦੀ ਤੇ ਬਾਲ ਭੌਰੀਆਂ ਜਮਾਂ ਸਾਫ਼ ਆ। ਤੇ ਹਾਈਟ ਦੋਸਤੋ ਜੇ ਆਪਾਂ ਸਕੇਲ ਵਾਲੀ ਗੱਲ ਕਰੀਏ ਤਾਂ 61.5 ਆ, ਜੇ ਫੀਤੇ ਵਾਲੀ ਗੱਲ ਕਰੀਏ ਤਾਂ 63 ਇੰਚ ਆ ਜੀ। ਹੰਨਾ ਬਹੁਤ ਉੱਚਾ, ਬਸ ਘੋੜੀ ਇੱਕ ਮੰਨ ਲਓ ਫਿੱਕੀ ਆ, ਕਿਉਂਕਿ ਦੋ ਸੂਏ ਦਿੱਤੇ, ਦੋਨੇ ਨੁਕਰੇ ਦਿੱਤੇ ਨੇ। ਬਹੁਤ ਚੰਗੇ ਬੱਚੇ ਪ੍ਰੋਡਿਊਸ ਕਰਦੀ ਹੈ, ਨੁਕਰੀਆਂ ਦਿੱਤੀਆਂ ਵਛੇਰੀਆਂ ਜੀ। ਮੈਂ ਐਡਰੈਸ ਦੇ ਦੂੰ ਜਿੱਥੇ ਜੰਮੇ ਪਲੀ ਆ ਘੋੜੀ ਜਾਂ ਜਿੱਥੇ ਬੱਚੇ ਇਹਦੇ ਹਨਾ ਦਿੱਤੇ ਨੇ। ਮਾਲਕਾਂ ਨਾਲ ਗੱਲ ਕਰਾ ਕੇ ਪੂਰੀ ਤਸੱਲੀ ਨਾਲ ਦਵਾਂ। ਮਾਝੇ ਏਰੀਏ 'ਚੋਂ ਆਈ ਆ ਦੋਸਤੋ, ਨੁਕਰੀਆਂ ਵਛੇਰੀਆਂ ਦਿੱਤੀਆਂ। ਮਾਲਕਾਂ ਦੇ ਦੱਸਣ ਅਨੁਸਾਰ ਜਿੰਨੇ ਦੀ ਆਪਾਂ ਕਹਿ ਦਈਏ ਮਾਰਵਾੜੀ ਪੂਰੇ ਵੱਡੇ ਰੇਟ 'ਚ ਵਛੇਰੀ ਵਿਕ ਗਈ ਹੈ ਨਾ, ਉਨੇ 'ਚ ਇਹਦੀ ਨੁਕਰੀ ਵਛੇਰੀ ਵਿਕੀ ਹੋਈ ਆ। ਸੋ ਦੋਸਤੋ, ਜੇ ਕੋਈ ਨੁਕਰੇ ਬੱਚੇ ਖਰੀਦਣ ਦਾ ਜਾਂ ਆਪਾਂ ਕਹਿ ਦਈਏ ਬਰੀਡਿੰਗ ਕਰਨ ਦਾ ਚਾਹਵਾਨ ਹੋਵੇ ਤਾਂ ਆਹ ਘੋੜੀ ਇੱਕ ਵਾਰ ਜ਼ਰੂਰ ਆ ਕੇ ਦੇਖ ਕੇ ਜਾਇਓ। ਜੇ ਤੁਹਾਡੇ ਮਨ ਨੂੰ ਜਚੀ ਤਾਂ ਹਨਾ ਸੌਦਾ ਕਰ ਲਿਓ। ਅੱਖਾਂ ਉੱਖਾਂ ਦੀ ਸਹੀ ਆ, ਕੰਨ ਕੁੰਨ ਦੇਖੋ ਕਿੰਨਾ ਜ਼ਿਆਦਾ ਚੰਗਾ, ਫੇਸ ਦੀ ਬਿਊਟੀ ਵੀ। ਨਹੀਂ ਤਾਂ ਜਦੋਂ ਹਾਈਟ ਵਾਲੇ ਪਾਸੇ ਨੂੰ ਜਾਈਏ ਤਾਂ ਬਰੀਕੀ ਘੱਟ ਜਾਂਦੀ ਆ ਜ਼ਿਆਦਾਤਰ ਹੀ ਆਪਾਂ ਦੇਖਦੇ ਹਾਂ। ਬਾਕੀ ਨੰਬਰ ਦੇ ਤੇ ਉੱਪਰ, ਜਿਹੜੇ ਵੀ ਭਰਾ ਦੇ ਪਸੰਦ ਹੋਏ ਨੰਬਰਾਂ 'ਤੇ ਸੰਪਰਕ ਕਰ ਲਿਓ।